ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਟੌਪ ਕਲਾਸ ਜਰਸੀ ਬਾਈ ਤੇ ਇੱਕ HF ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਆ ਬਾਈ, ਵਧੀਆ।
ਨਾਮ ਤੇ ਐਡਰੈਸ ਬੋਲ।
ਬਾਈ ਜੀ, ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਪਿੰਡ ਭਦੌੜ ਆ, ਤਿੰਨ ਕੁਣੀ ਬਰਨਾਲਾ ਰੋਡ ਦੇ ਨੇੜੇ ਘਰ ਆ ਜੀ ਆਪਣਾ।
ਠੀਕ ਆ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ ਜੀ? ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9115200362 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਜਰਸੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਬਾਈ ਇਹਨੇ ਤੀਜਾ ਸੂਆ ਸੂਣਾ, ਘਰ ਦੀ ਵੈੜ ਆਪਣੀ ਇਹ।
ਓਕੇ ਬਾਈ, ਤੇ ਦਿਨ ਕਿੰਨੇ ਲਊ ਬਾਈ?
ਬਾਈ 2 ਜਾਂ 3 ਦਿਨ ਲਊ ਹਲੇ।
2 ਤੋਂ 3 ਦਿਨਾਂ ਦੀ ਕੱਚੀ ਆ। ਕਿੰਨਾ ਦੁੱਧ ਬਾਈ ਚੋਇਆ ਫਿਰ ਘਰੇ ਦਾ?
ਪਿਛਲੀ ਵਾਰੀ ਬਾਈ 32 ਲੀਟਰ ਦੁੱਧ ਚੋਇਆ ਇਹਦਾ।
32 ਲੀਟਰ।
ਆਪਾਂ ਗਾਰੰਟੀ ਵੀ ਦੇ ਸਕਦੇ ਇਹਦੀ।
ਓਕੇ ਬਾਈ। ਬਾਈ ਕਹਿੰਦਾ ਕਹਿਣ ਦੀ ਗੱਲ ਨਹੀਂ, ਗਾਰੰਟੀ ਨਾਲ ਬਾਈ ਕਹਿੰਦਾ 32 ਲੀਟਰ ਦੁੱਧ ਜਿਹੜਾ ਇਹਦਾ ਮੈਂ ਘਰੇ ਚੋਇਆਗਾ। ਤੇ ਫੈਟ ਬਹੁਤ ਆਉਂਦੀ ਉਹ?
ਫੈਟ ਬਾਈ ਇਹਦੀ ਆਉਂਦੀ ਆ 5।
5 ਆਉਂਦੀ ਆ।
ਹਾਂ।
ਠੀਕ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਪਛਾਂ ਤੋਂ ਚੈੱਕ ਕਰ ਲਓ ਬਾਈ। ਲੇਵਾ ਕਮਾਲ ਦਾ, ਥਣ ਥੁਣ ਕਰਮਾਈ ਦਾ ਬਾਹਲਾ ਚੰਗਾ, ਪੂਰਾ ਪੰਡ ਵਾਲਾ ਲੇਵਾ, ਬਰੀਕ ਬਹੁਤ ਆ। ਦੁੱਧ ਬਾਈ ਨੇ ਦੱਸ ਦਿੱਤਾ 32 ਲੀਟਰ। ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਆਪਾਂ ਗਾਰੰਟੀ ਲੈ ਲਾਂਗੇ। ਬਾਈ ਕਹਿੰਦਾ ਚੋਇਆ ਘਰੇ, ਹਨਾ ਬਾਈ?
ਹਾਂ ਬਾਈ।
ਚਵਾਈ ਵੀ ਬਹੁਤ ਚੰਗੀ ਹੋਊ ਬਾਈ।
ਚਵਾਈ ਪੂਰੀ ਵਧੀਆ ਬਾਈ।
ਜਿਹੜੇ ਹਿਸਾਬ ਨਾਲ
ਪੋਲੀ ਤੇ ਪੂਰੀ ਵਧੀਆ ਧਾਰ ਆ ਜੀ।
ਜਿਹੜੇ ਹਿਸਾਬ ਨਾਲ ਥਣ ਲੱਗਿਆ ਦੇਖਿਓ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ ਬਾਈ।
ਮਾੜੀ ਮੋਟੀ ਭਲੂਣ ਜੀ ਆ, ਜਦੋਂ ਲਹਿ ਗਈ ਥਣ ਪੂਰੇ ਵਧੀਆ ਬਣ ਜਾਂਦਾ ਬਾਈ ਮੁੱਠੀ ਵਾਲੇ।
ਕੱਲੀ ਕੱਲੀ ਨਾੜ ਨਾ ਬਾਈ ਐ ਖੜੀ ਆ, ਲੈ ਕਿੱਡੀ ਨਾੜ ਆ ਦੁੱਧ ਵਾਲੀ ਬਾਈ, ਕਿਆ ਬਾਤ ਆ। ਬਾਕੀ ਥਣ ਵੀ ਬਾਹਲਾ ਚੰਗਾ ਲੱਗਿਆ, ਬਾਕੀ ਫੈਟ ਬਾਈ ਕਹਿੰਦਾ ਫੁੱਲ ਆਉਂਦੀ ਆ। ਖੋਲੀ ਬਾਈ ਤੋਰੀ। ਅਸਲ ਜਰਸੀ ਵਾਲਾ ਕਲਰ ਆ ਬਾਈ, ਬਰੀਡ ਫੁੱਲ ਆ। ਬਾਕੀ ਕੱਦ ਦਾ ਅੰਦਾਜ਼ਾ ਲਾਵਾਂਗੇ ਬਾਈ, ਬਰਾਬਰ ਖੜਾ ਮੈਂ, ਕੋਈ ਚੱਕਰ ਨਹੀਂ। ਤੋਰਾ ਚੈੱਕ ਕਰੋ, ਕਮਾਲ।
ਬਾਹਰ ਨੂੰ ਤੋਰਾਂ ਬਾਈ?
ਹਾਂ, ਬਾਹਰ ਨੂੰ ਤੋਰ ਦੇ ਬਾਈ। ਬਸ ਇੱਕ ਅੱਧੇ ਦਿਨ ਦੀ ਕੱਚੀ ਆ ਗਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੇਸ ਦੀ ਬਿਊਟੀ, ਟੋਆ ਟੂਆ, ਕਲਰ ਪੂਰਾ ਚੰਗਾ। ਥੋੜਾ ਜਿਹਾ ਹੌਲੀ ਤੋਰੀ ਬਾਈ। ਚਮਕ ਚਮਕ ਕਰਮਾਂ ਦੇ ਫੁੱਲ ਚੰਗੀ ਆ ਲੈ, ਕਿਆ ਬਾਤ ਆ ਬਾਈ। ਡਾਇਮੰਡ ਪੀਸ ਹੀ ਆ ਬਾਈ, ਦੁੱਧ ਵਾਲਾ ਪੀਸ ਆ, ਅਸਲ ਜਰਸੀ ਆ ਬਾਈ, ਦੁੱਧ ਵਾਲੀ ਬਰੀਡ ਆ। ਬੱਚੇ ਬੁੱਚੇ ਬਹੁਤ ਚੰਗੇ ਦੇਊਗੀ। ਹੈਗਾ ਬੱਚਾ ਬਾਈ ਇਹਦਾ ਕੋਈ?
ਬੱਚਾ ਉਹ ਵਹਿੜ ਆ ਬਾਈ ਇਹਦੀ ਪਹਿਲੇ ਸੂਏ ਦੀ।
ਠੀਕ ਆ, ਦਿਖਾਵਾਂਗੇ ਜ਼ਰੂਰ, ਝਲਕ ਮਰਵਾਵਾਂਗੇ ਬਾਈ ਉਹਦੇ ਤੇ ਵੀ।
ਸੂਈ ਵੀ ਆ।
ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਇਹਦਾ?
ਬਾਈ ਇਹਦਾ ਜਾਇਜ਼ ਦਾ ਮੁੱਲ 1,75,000 ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਬਾਈ।
ਓਕੇ ਬਾਈ, 1,75,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਚਮਕ ਬਹੁਤ ਆ ਵਹਿੜ ਤੇ, ਪਲੀ ਵੀ ਚੰਗੀ ਆ ਬਾਈ। ਲੇਵਾ ਲੂਵਾ ਕਰਮਾਂ ਇਹਦਾ ਬਹੁਤ ਚੰਗਾ, ਹਲੇ ਤਾਂ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਇੱਧਰ ਹੀ ਬੰਨ ਦਿਓ ਬਾਈ।
ਲੇਵਾ ਦੇਖੋ ਕਰਮਾਂ ਵਾਲੀ ਦਾ, ਪੰਡ ਵਾਲਾ ਲੇਵਾ ਹੈਗਾ ਬਾਈ। ਥਣ ਬਾਹਲਾ ਚੰਗਾ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਆਪਾਂ ਮਸ਼ੀਨ ਤੇ ਚੋਣੇ ਆ ਬਾਈ।
ਓਕੇ, ਮਸ਼ੀਨ ਤੇ ਠੀਕ ਆ ਬਾਈ, ਮਸ਼ੀਨ ਨਾਲ ਚਵਾਈ ਕਰਦੇ ਆ ਬਾਈ ਕਹਿੰਦੇ।
ਚੋਣੇ ਮਸ਼ੀਨ।
ਤੇ ਵੈੜ ਦੀ ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹਨੇ ਤੀਜੇ ਸੂਏ ਸੂਣਾ ਸੀਗਾ।
ਓਕੇ।
ਇਹਨੂੰ ਹੋ ਗਏ 4-5 ਦਿਨ, ਬੱਚਾ ਸਿੱਟ ਗਈ ਇਹ।
ਠੀਕ ਆ।
35 ਦਿਨ ਰਹਿੰਦੇ ਸੂਣ ਦੇ ਵਿੱਚ।
ਓਕੇ ਬਾਈ।
ਹੁਣ ਮੰਨ ਕੇ ਚੱਲੋ 3-4 ਲੀਟਰ ਦੁੱਧ ਆ ਇਹਦੇ ਥੱਲੇ।
ਓਕੇ ਬਾਈ, ਠੀਕ ਆ। ਚਵਾਈ ਚੁਵਾਈ ਕਿਵੇਂ ਆ ਕਰਮਾਂ?
ਚਵਾਈ ਬਹੁਤ ਵਧੀਆ ਬਾਈ ਇਹਦਾ। ਇਹਨੇ ਦੂਜੇ ਸੂਏ ਮਤਲਬ 35 ਲੀਟਰ ਦੁੱਧ ਇਹਨੇ ਵੀ ਚਵਾਇਆ ਹੈਗਾ। ਕੱਦ ਕਾਠ ਪੂਰਾ ਵਧੀਆ, ਘਰ ਦੀਆਂ ਵਹਿੜਾਂ ਆਪਣੀਆਂ।
ਠੀਕ ਆ ਬਾਈ। ਖੋਲੀਂ ਬਾਈ ਮਾੜੀ, ਤੋਰ ਦਈਏ। ਵੱਛੀਆਂ ਵਾਲਾ ਮੁੱਲ ਹੋਊਗਾ ਬਾਈ, ਕੱਦ ਕਾਠ ਚੰਗਾ, ਜਿਹੜੀ ਗੱਲ ਸੀ ਬਾਈ ਨੇ ਦੱਸਤੀ। ਤੇ ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਬਾਈ ਲੈਣ ਦੇਣ ਵਾਲਾ ਵੱਛੀਆਂ ਵਾਲਾ ਮੁੱਲ ਹੀ ਹੈਗਾ 37,000 ਰੁਪਿਆ।
ਠੀਕ ਆ ਬਾਈ, 37,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੇ ਆਹ ਵੈੜ ਆ ਬਾਈ ਉਹਦੀ ਸੂਏ ਦੇ?
ਹਾਂ, ਪਹਿਲੇ ਸੂਏ ਦੀ ਆ।
ਆਹ ਪਹਿਲੇ ਸੂਏ ਦੀ ਆ। ਆਹ ਵੀ ਇਹਦੀ ਹੋਈ?
ਨਹੀਂ, ਇਹ ਉਹਦੀ ਨਹੀਂ ਹੈਗੀ।
ਠੀਕ ਆ ਬਾਈ। ਪਹਿਲੇ
ਇਹ ਹੁਣ ਇਹ ਮੰਨ ਲਓ ਸੱਜਰ ਨੇ ਹੋ ਗਈ 6 ਮਹੀਨੇ ਦੀ ਗੱਭਣ।
ਓਕੇ।
ਤੇ ਹੁਣ ਵੀ ਇਹਦੇ ਥੱਲੇ 14-15 ਲੀਟਰ ਦੁੱਧ ਹੈਗਾ ਗਾ।
ਠੀਕ ਆ ਬਾਈ, 6 ਗੱਭਣ ਹੋ ਗਈ।
ਇਹਨੇ ਮੰਨ ਲਾ 23-24 ਲੀਟਰ ਦੁੱਧ ਪਹਿਲਾਂ ਨੇ ਦਿੱਤਾ ਉਹਨੇ।
ਠੀਕ ਆ ਬਾਈ, ਬਰੀਡ ਬਾਹਲੀ ਚੰਗੀ ਆ ਬਾਈ, ਜਰਸੀ ਬਰੀਡ ਬਾਈ ਕੋਲੇ ਡਾਇਮੰਡ ਪੀਸ ਹੀ ਹੈਗਾ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਮੋੜ ਲੈ ਬਾਈ। ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਬਾਕੀ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਦੋਨਾਂ ਚੋਂ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।